ਹਾਂਜੀ, ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਆ ਜੀ। ਸਪੈਸ਼ਲ ਪਾਰਟੀ ਵੇਅਰ ਐਮਬ੍ਰੋਇਡਰੀ ਹੈ ਜੀ ਪੂਰੀ ਸ਼ਰਟ ਦੇ ਉੱਪਰ, ਪਲੇਨ ਬਾਟਮ ਤੇ ਦੁਪੱਟੇ ਔਰਗੈਂਜ਼ਾ ਦੇ ਫੁੱਲ ਹੈਵੀ। ਠੀਕ ਹੈ ਜੀ, ਇਹ ਵਾਲੇ ਬਹੁਤ ਜ਼ਿਆਦਾ ਸੋਹਣੇ ਹੱਥ ਦੀਆਂ ਬਣੀਆਂ ਹੋਈਆਂ ਫੁਲਕਾਰੀਆਂ ਨਾਲ ਸੂਟਾਂ ਦੇ ਉੱਪਰ ਵੀ ਸੇਮ ਵਰਕ ਆਏਗਾ। ਜਾਗੋ ਵਾਸਤੇ ਸਪੈਸ਼ਲ ਰੈਡੀ ਕੀਤੀਆਂ ਜੀ, ਤੁਸੀਂ ਲੈ ਸਕਦੇ ਹੋ। ਕਰੇਪ ਦੇ ਸੂਟ ਆ ਜੀ, ਸਪੈਸ਼ਲ ਮਿਰਰ ਵਰਕ, ਕਾਫੀ ਡਿਮਾਂਡ ਸੀ ਕਿਉਂਕਿ ਪਹਿਲਾ ਵਾਲਾ ਸਟਾਕ ਖਤਮ ਹੋ ਚੁੱਕਿਆ ਸੀ। ਜਲਦੀ ਤੋਂ ਜਲਦੀ ਇਹਨਾਂ ਦੀ ਬੁਕਿੰਗ ਕਰਵਾਓ। ਇਹ ਆ ਜੀ ਬਹੁਤ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਤੇ ਆਰੀ ਵਰਕ ਦੇ ਵਿੱਚ ਬਣੇ ਹੋਏ ਸੂਟ। ਪਿਓਰ ਕਰੇਪ ਦਾ 5 ਮੀਟਰ ਦਾ ਸੂਟ ਆਏਗਾ ਤੇ ਨਾਲ ਚਿਨੌਨ ਦਾ ਦੁਪੱਟਾ ਆਏਗਾ। ਦੁਪੱਟਿਆਂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੈ। ਤੇ ਸਪੈਸ਼ਲ ਹੈ ਜੀ ਪਰਲਸ ਵਰਕ ਵਾਲੇ ਡਿਮਾਂਡਡ ਸੂਟ, ਬਹੁਤ ਜ਼ਿਆਦਾ ਪਸੰਦ ਕੀਤੇ ਜਾਣ ਵਾਲੇ ਇਹ ਸੂਟ। ਇਹਨਾਂ ਵਿੱਚ ਕਲਰ ਆਪਸ਼ਨ ਵੀ ਬਹੁਤ ਹੈ, ਤੁਸੀਂ ਲੈ ਸਕਦੇ ਹੋ। ਬਾਕੀ ਤੁਸੀਂ ਬੁਟੀਕ ਤੋਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ। ਕਲਰ ਡਿਜ਼ਾਈਨ ਕਸਟਮਾਈਜ਼ ਕਰਵਾ ਕੇ ਹਰ ਤਰ੍ਹਾਂ ਦਾ ਸੂਟ ਰੈਡੀ ਕਰਕੇ ਦਿੱਤਾ ਜਾਵੇਗਾ।